ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਆਪਾਂ ਲੱਗੇ ਆ ਬਾਈ ਜੀ vlog ਦੀ ਸਟਾਰਟਿੰਗ ਕਰਨ ਤੇ ਜੋਤ ਨੂੰ ਛੱਡ ਆਂਦਾ ਸਕੂਲ, ਉਹਦਾ ਅੱਜ ਪੇਪਰ ਸੀ। ਤੇ ਮਾਰਦੇ ਆ ਕਬੂਤਰਾਂ ਦੀ ਨਿਗਾਹ। ਕਬੂਤਰੀ ਇੱਕ ਖੁਸ਼ਕ ਜੀ ਬੈਠੀ ਲੱਗਦੀ ਆ, ਢਿੱਲੀ ਜੀ ਮੈਨੂੰ, ਕਿ ਵੈਸੇ ਹੀ ਬੈਠੀ ਆ, ਵੈਸੇ ਹੀ ਬੈਠੀ ਆ। ਲਓ ਜੀ ਭਾਈ ਜੀ, ਬੱਚੇ ਆਪਾਂ ਦਿੱਤੇ ਆ ਬਾ। ਛੋਲੇ ਛੋਲੇ ਵੀ ਇਹਨਾਂ ਨੂੰ ਦੇਤੇ ਆ, ਛੋਲੇ ਵੀ ਦੇਤੇ ਤੇ ਚਾਰ ਬੱਚੇ ਹੀ ਛੱਡਿਆ, ਹੋਰ ਕੋਈ ਨਹੀਂ ਛੱਡਿਆ ਹੈਗਾ। ਆ ਜਾਂਦੇ ਵੱਡਾ ਕਬੂਤਰ ਨਹੀਂ ਛੱਡਿਆ ਕਿਉਂਕਿ ਬਾਜ਼ੀਆਂ ਤਾਂ ਹਜੇ ਹੁਣ ਲੇਟ ਫੇਟ ਹੀ ਆ ਕੰਮ, ਰੋਜ਼ ਦੇ ਹਿਸਾਬ ਨਾਲ ਕੱਢਾਂਗੇ। ਬੱਚੇ ਪਾਤੇ ਆ ਛੀਏ। ਲਓ ਜੀ, ਆਪਾਂ ਚੱਲੇ ਸੀਗੇ ਸ਼ਹਿਰ ਨੂੰ ਤੇ ਆਪਾਂ ਬੈਠੇ ਸੀ ਸਰਕਾਰੀ ਹਸਪਤਾਲ ਚ ਦੋਦੇ। ਇਹ ਹੈ ਜੀ ਸਰਕਾਰੀ ਹਸਪਤਾਲ ਤੇ ਉੱਧਰ ਲੱਗਿਆ ਪਿਆ ਆਪਣੇ ਦਿਹਾੜ ਦਾ ਜਿਹੜਾ ਬੋਰਡ, ਉਹ ਆਂਦਾ ਯਾਰ ਮੈਨੂੰ ਉੱਥੇ ਜਿਹੜੀਆਂ ਨਸ਼ਾ ਛਡਾਉਣ ਵਾਲੀਆਂ ਗੋਲੀਆਂ ਮਿਲਦੀਆਂ, ਕਹਿੰਦਾ ਮੈਨੂੰ ਉਹ ਦਵਾ ਕੇ ਲਿਆ। ਮੈਂ ਤੇ ਜੱਸਾ ਚੱਲੇ ਸੀ ਮੁਕਤਸਰ, ਉਹ ਜਣਾ ਬੈਠਾ ਜੱਸਾ। ਤੇ ਸਰਕਾਰੀ ਹਸਪਤਾਲ ਦੇ ਵਿੱਚ ਬਾਈ ਜੀ ਮੈਂ ਦਿਖਾ ਨਹੀਂ ਸਕਦਾ, ਉਹ ਅਮਲੀਆਂ ਦਾ ਲੱਗਿਆ ਪਿਆ ਮੇਲਾ ਉੱਥੇ। ਲਓ ਜੀ, ਸ੍ਰੀ ਮੁਕਤਸਰ ਸਾਹਿਬ ਦੀ ਮਸ਼ਹੂਰ ਜਲੇਬੀ, ਜਸਕਰਨ ਸਿੰਘ ਵੀ ਬੈਠਾ ਮੇਰੇ ਨਾਲ। ਮੈਂ ਕਿਹਾ ਚੱਲ ਜਲੇਬੀ ਖਵਾਈਏ ਜਸਕਰਨ ਸਿੰਘ ਨੂੰ, ਸ਼ਹਿਰ ਆਏ ਸੀ। ਲਓ ਬਾਈ ਓਏ ਮਿੱਤਰੋ, ਆਪਾਂ ਵਾਪਸੀ ਕਰਤੀ ਆ ਮੁਕਤਸਰੋਂ। ਲਓ ਬਈ, ਸ਼ਹਿਰੋਂ ਮੁੜ ਆਏ ਸੀ ਤੇ ਜੋਧਾ ਆ ਗਿਆ ਸੀ। ਟਾਈਮ ਹੋ ਗਿਆ ਸਾਢੇ ਤਿੰਨ ਬਾਈ ਤੇ ਬੱਚੇ ਛੱਡੇ ਅੱਜ ਇਕੱਲੇ, ਬੱਚੇ ਚਾਰ ਹੀ ਫਿਰਦੇ ਆ। ਕਰ ਲਾ ਫੋਕਸ। ਤੇ ਉਹ ਬਾਈ ਜੱਸੇ ਕੋਲੋਂ ਵੀ ਲਿਆਂਦੇ ਆ ਜਿਹੜੇ ਆ ਫਿਰਦੇ ਬੱਚੇ ਆ ਜਾਂਦੇ। ਦੋ ਬਾਈ ਜੱਸੇ ਵਾਲੇ ਤੇ ਦੋ ਰੱਤੇ ਆਪਣੇ ਘਰ ਦੇ ਫਿਰਦੇ ਆ ਬੱਚੇ। ਤੇ ਕਬੂਤਰਾਂ ਨੂੰ ਬਦਾਮ ਪਾ ਕੇ ਲੇਟ ਹੀ ਹੋ ਗਏ ਕਿਉਂਕਿ ਮੈਂ ਸ਼ਹਿਰ ਉੱਠ ਗਿਆ ਤੇ ਸ਼ਹਿਰੋਂ ਫਿਰ ਟਾਈਮ ਲੱਗ ਗਿਆ। ਲਓ ਜੀ, ਦੂਜਿਆਂ ਨੂੰ ਤਾਂ ਤਾੜ ਲਿਆ, ਦਾਣਾ ਪਾਣੀ ਪਾ ਲਿਆ ਤੇ ਬੱਚੇ ਆ ਗਏ ਬਹਿਣ।
ਚਾਰ ਸਾਢੇ ਚਾਰ ਦਾ ਟਾਈਮ ਹੋ ਗਿਆ ਬਾਈ। ਤੇ ਰੱਤੇ ਵੀ ਬਹੁਤ ਚੰਗੇ ਉੱਡੇ ਅੱਜ ਤੇ ਬੱਚੇ ਹੀ ਅੱਜ। ਵੱਡੇ ਕਬੂਤਰ ਤਾਂ ਬਸ ਸਿੱਧੇ ਜਿਹੇ ਕਰਕੇ ਤੇ ਬੰਦ ਕਰਤਾ ਸੀਗਾ। ਬੱਚਿਆਂ ਨੇ ਵਧੀਆ ਨੀਰਾ ਵੀ ਪਾਇਆ ਪਿਆ ਬਾਈ, ਪਸ਼ੂ ਬੰਨਣ ਵਾਲੇ ਰਹਿੰਦੇ ਆ ਤੇ ਦਾਣਾ ਪਾਣੀ ਪਾਤਾ ਕਬੂਤਰਾਂ ਨੂੰ। ਆਹ ਜਿਹੜੇ ਉੱਡਣ ਵਾਲੇ ਇਹਨਾਂ ਦਾ ਰਹਿ ਗਿਆ ਤੇ ਇੱਕ ਬਦਾਮ ਚੁਗੀ ਜਾਂਦਾ ਕਬੂਤਰ, ਉਹਨਾਂ ਨੂੰ ਬਸ ਥੋੜ੍ਹੇ ਦਾਣੇ ਚੁਗਾ ਕੇ ਤੇ ਉਹਨਾਂ ਦਾ ਰਹਿ ਗਿਆ ਪਾਉਣ ਵਾਲਾ। ਪੱਠੇ ਪਾਏ ਪਏ ਆ ਤੇ ਬਸ ਪਸ਼ੂ ਬੰਨਣ ਵਾਲਾ ਹੀ ਆ। ਲਓ ਜੀ ਬਾਈ ਜੀ, ਬੱਚੇ ਗਏ ਆ ਬਹਿ, ਪੌਣੇ ਪੰਜ ਵਜੇ ਬਹਿ ਗਏ ਸੀਗੇ ਤੇ ਪੌਣੇ ਪੰਜ ਬਹਿ ਗਏ ਸੀ ਬੱਚੇ ਤੇ ਦਾਣਾ ਪਾਣੀ ਸਾਰਿਆਂ ਨੂੰ ਦਿੱਤਾ ਪਾ ਤੇ ਪਸ਼ੂਆਂ ਨੂੰ ਪੱਠੇ ਪਾਏ ਪਏ ਸੀ ਤੇ ਬੰਨ੍ਹ ਤੇ ਪਸ਼ੂ। ਤੇ ਹੁਣ ਮੈਂ ਨਹਾਉਂਦਾ, ਮੈਂ ਕਿਹਾ ਹਵਾ ਪੈਣ ਲੱਗੀ ਨਹਾਵਾਂਗੇ, ਕਿਉਂਕਿ ਰੇਤਾ ਚੁੱਪੜੀ ਜਾਂਦਾ, ਰੋਕ ਕੇ ਵੇਹਣੇ ਕੀ ਬਣਦਾ। ਲਓ ਜੀ, ਉਹ ਕਬੂਤਰੀ ਢਿੱਲੀ ਹੋ ਗਈ ਇੱਕ, ਸੁੱਕ ਗਈ ਚਾਣਚੱਕ ਹੀ, ਪਤਾ ਨਹੀਂ ਲੱਗਿਆ ਉਹਦਾ। ਤੇ ਬਾਕੀ ਹੁਣ ਸਾਰੇ ਕਬੂਤਰਾਂ ਨੂੰ ਨਿਗਾਹ ਮਾਰੀ ਆ ਤੇ ਆਹ ਕਬੂਤਰੀ ਦਾ ਜਮਾਂ ਸਮਝ ਹੀ ਨਹੀਂ ਆਈ ਕਿ ਵੀ ਹੋਇਆ ਕੀ ਇਹਨੂੰ, ਇੱਕੇ ਦਮ ਹੀ ਸੁੱਕ ਗਈ। ਚਲੋ ਬਾਈ ਜੀ, ਹੁਣ ਇਹਨਾਂ ਦੇ ਦਾਣੇ ਕੱਢ ਦਈਏ ਆਪਾਂ ਬਾਹਰ। ਲਓ ਜੀ ਬਾਈ ਜੀ, ਆਪਣੇ ਕਬੂਤਰ ਨੇ ਇੱਕ ਕਬੂਤਰ ਫਿਰਦਾ ਸੀ ਗੁਲਾਬੀ ਘੰਡ ਤੇ ਗੁਲਾਬੀ ਟੌਰੀ ਵਾਲਾ, ਸ਼ਾਇਦ ਮੈਨੂੰ ਲੱਗਦਾ ਉਹ ਬੈਠਾ ਵਾਟਰ ਵਾਸਤੇ ਆ ਬੈਠਾ ਦੇਖਦਾ, ਉਹ ਬੈਠਾ, ਮੈਨੂੰ ਤਾਂ ਉਹੀ ਲੱਗ ਰਿਹਾ। ਗੁਲਾਬੀ ਘੰਡ ਸੀ ਉਹ ਤੇ ਗੁਲਾਬੀ ਟੌਰੀ ਸੀਗੀ, ਆਪਣੇ ਕਬੂਤਰਾਂ 'ਚ ਉੱਡਿਆ ਫਿਰਦਾ ਸੀ, ਹੁਣ ਵਾਟਰ ਬਾਕਸ ਤੇ ਬਹਿ ਗਿਆ ਉਹ। ਅੱਜ ਬਹੁਤ ਵੱਡੀ ਗਲਤੀ ਹੋ ਗਈ ਸੀ, ਕਬੂਤਰ ਛੱਡ ਕੇ ਮੈਂ ਉੱਠ ਤਾਂ ਗਿਆ ਸ਼ਹਿਰ ਤੇ ਜੋਤ ਸਕੂਲ 'ਚ ਸੀਗਾ ਤੇ ਵਾਹਵਾ ਹਵਾ ਕਰਕੇ ਕਬੂਤਰ ਨੀਵੇਂ ਫਿਰਦੇ ਰਹੇ ਤੇ ਨਹੀਂ ਬਹਿਰੀ ਨੇ ਟਾਂਚ ਦੇਣਾ ਸੀ ਇੱਕ ਅੱਧਾ, ਪਰ ਊਂ ਤਾਂ ਮੁੰਡੇ ਨੂੰ ਕਹਿ ਕੇ ਗਿਆ ਸੀ, ਕਹਿੰਦਾ ਨਹੀਂ ਆਈ ਬਹਿਰੀ। ਵਾਟਰ ਬਾਕਸ ਵਾਲਾ ਵੀ ਉੱਡ ਗਿਆ, ਨਹੀਂ ਦੀਂਦਾ। ਲਓ ਜੀ, ਸਰ੍ਹੋਂ ਹੀ ਬਦਲ ਗਈ ਰੰਗ ਤੇ ਕਣਕਾਂ ਵੀ ਬਦਲ ਗਈਆਂ ਬਾਈ ਰੰਗ, ਲਾਲ ਜਿਹੀਆਂ ਹੋ ਗਈਆਂ, ਸਰ੍ਹੋਂ ਹੀ ਬਦਲ ਚੱਲੀ ਰੰਗ ਤੇ ਆਪਾਂ ਸੋਮਵਾਰ ਨੂੰ ਵੱਢ ਦਿਆਂਗੇ। ਤੇ ਚਲੋ ਠੀਕ ਆ ਬਾਈ ਜੀ, ਹੁਣ ਕਰਨ ਲੱਗੇ ਆ ਵਲੌਗ ਦੀ ਸਮਾਪਤੀ ਤੇ ਮਿਲਦੇ ਆ ਅਗਲੇ ਵਲੌਗ 'ਚ। ਮੇਰਾ ਵੀ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਤੇ ਭੁੱਲ ਚੁੱਕ ਦੀ ਖਿਮਾ। ਤੇ ਇੱਕ ਮੇਰਾ ਵੀਰ ਨਾ ਵਲੌਗ ਅੱਜ ਛੋਟਾ ਬਣਿਆ ਕਿਉਂਕਿ ਸ਼ਹਿਰ ਉੱਠ ਕੇ ਸ਼ਹਿਰ ਵੀ ਨਹੀਂ ਬਣਿਆ ਤੇ ਘਰੇ ਫਿਰ ਜਿੰਨਾ ਕੁ ਬਣਿਆ ਓਨਾ ਕੁ ਆਪਾਂ ਬਣਾਇਆ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ, ਭੁੱਲ ਚੁੱਕ ਦੀ ਖਿਮਾ।